ਪਹੁੰਚੇ ਹਾਂ ਰਾਮ ਮੰਦਿਰ। ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਰਾਮ ਮੰਦਿਰ ਮਨਾਇਆ ਜਾਂਦਾ ਹੈ ਤੇ ਸਾਡੇ ਸੀਨੀਅਰ ਡਾਇਰੈਕਟਰ ਜਸਵੀਰ ਸੈਣੀ ਜੀ ਰਾਮਲੀਲਾ ਕਲੱਬ ਦੇ ਮੈਂਬਰ ਵੀ ਨੇ ਤੇ ਡਾਇਰੈਕਟਰ ਸਾਹਿਬ ਵੀ ਨੇ। ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਜੀ ਕਿਹੜੀ ਕਿਹੜੀ ਝਾਂਕੀ ਕਿਹੜੇ ਕਿਹੜੇ ਭਗਵਾਨ ਦੇ ਰੂਪ 'ਚ ਦਿਖਾਈ ਜਾਵੇਗੀ ਉਰੇ ਤੇ ਕੀ ਕੀ ਪ੍ਰਬੰਧ ਨੇ ਪ੍ਰਸ਼ਾਸਨ ਦੇ ਵੱਲੋਂ। ਜਸਵੀਰ ਜੀ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈ ਰਹੇ ਹਾਂ ਜੀ, ਕਿਉਂਕਿ ਲੋਕਾਂ ਨੇ ਦੂਰੋਂ ਦੂਰੋਂ ਵੀ ਆਉਣਾ, ਮੂਣਕ ਪਿੰਡ ਤੋਂ ਵੀ ਆਉਣਾ ਹੈ। ਤਾਂ ਤੁਹਾਡੇ ਤੋਂ ਪੁੱਛਿਆ ਜਾ ਰਿਹਾ ਵੀ ਕਿਹੜੀ ਕਿਹੜੀ ਝਾਂਕੀਆਂ ਕੱਢ ਰਹੇ ਹੋ ਤਾਂ ਕਿ ਲੋਕਾਂ ਨੂੰ ਜਾਣਕਾਰੀ ਹੋ ਜਾਏ, ਬੱਚੇ ਰੂਹ ਨਾਲ ਉਰੇ ਪਹੁੰਚਣ।
ਹਾਂਜੀ ਜੀ।
ਤੇ ਕਿਹੜੇ ਕਿਹੜੇ ਦੇਵੀ ਦੇਵਤਿਆਂ ਤੁਸੀਂ ਰੂਪ ਧਾਰਨ ਕਰਵਾ ਰਹੇ ਹੋ ਉਰੇ?
ਬਾਕੀ ਦਾ ਪਹਿਲਾਂ ਤਾਂ ਸਾਰਿਆਂ ਨੂੰ ਜੀ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ ਜੀ। ਅੱਜ ਸ਼੍ਰੀ ਰਾਮ ਮੰਦਿਰ ਮੂਣਕ ਵਿਖੇ ਬਹੁਤ ਹੀ ਵਧੀਆ ਢੰਗ ਨਾਲ ਜਨਮ ਅਸ਼ਟਮੀ ਮਨਾਉਣ ਦਾ ਜੋ ਪ੍ਰੋਗਰਾਮ ਹੈ, ਉਹ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸ੍ਰੀ ਰਾਧਾ ਕ੍ਰਿਸ਼ਨ ਜੀ ਦੀ ਝਾਂਕੀ ਦਿਖਾਈ ਜਾਊਗੀ ਤੇ ਸ਼ਿਵ ਸ਼ੰਕਰ ਭਗਵਾਨ ਦੀ ਝਾਂਕੀ ਦਿਖਾਈ ਜਾਊਗੀ। ਉਸ ਤੋਂ ਬਾਅਦ ਵਿਸ਼ਨੂੰ ਲਕਸ਼ਮੀ ਜੀ ਦੀ ਤੇ ਪਵਨ ਸੁਤ ਹਨੂਮਾਨ ਜੀ ਦੀ ਤੇ ਦੇਵਕੀ ਤੇ ਯਸ਼ੋਦਾ ਜੀ ਦੀ ਝਾਂਕੀ ਜਿਹੜੀ ਹੈ ਜੇਲ੍ਹ ਦੇ ਰੂਪ ਵਿੱਚ ਦਿਖਾਈ ਜਾਊਗੀ।
ਡਾਇਰੈਕਟਰ ਸਾਹਿਬ, ਮੈਂ ਤੁਹਾਡੀ ਗੱਲ ਕੱਟ ਰਿਹਾ ਵਿੱਚ।
ਹਾਂਜੀ ਹਾਂਜੀ।
ਜਿਹੜੇ ਬੱਚੇ ਪਾਠ ਅਦਾ ਕਰਨਗੇ ਉਰੇ, ਉਹ ਆਪਦਾ ਮੇਕਅਪ ਦੀ ਤਿਆਰੀਆਂ ਕਰ ਰਹੇ ਨੇ ਇਸ ਟਾਈਮ?
ਹਾਂਜੀ। ਮੇਕਅਪ ਇਸ ਟਾਈਮ ਸ਼ੁਰੂ ਹੈ ਜੀ। ਸਾਡੇ ਜੋ ਕਲਾਕਾਰ ਨੇ ਰਿੰਕੂ ਜੀ ਤੇ ਕੇਸ਼ਵ ਜੀ, ਉਹਨਾਂ ਦਾ ਜੋ ਮੇਕਅਪ ਹੈ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਝਾਂਕੀਆਂ ਇੱਥੇ ਦਿਖਾਈ ਜਾਣਗੀਆਂ।
ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਹੈ ਜੀ ਉਰੇ?
ਪ੍ਰਸ਼ਾਸਨ ਵੱਲੋਂ ਦੇਖੋ ਜੀ, ਜੋ ਸਾਡੀ ਕਮੇਟੀ ਹੈ ਸਾਰੀ ਇਕਜੁੱਟ ਹੈ, ਸਾਰੀ ਕਮੇਟੀ ਸਾਡਾ ਸਾਰਾ ਸਾਥ ਹੈ ਤੇ ਸਾਰੇ ਇੱਥੇ ਆ ਕੇ ਬੈਠੂਗੀ।
ਨਗਰ ਨਿਵਾਸੀਆਂ ਨੂੰ ਕਿੰਨੇ ਵਜੇ ਆਉਣ ਦਾ ਸੱਦਾ ਦਿਓਗੇ ਤੁਸੀਂ?
ਨਗਰ ਨਿਵਾਸੀਆਂ ਨੂੰ 8:30 ਵਜੇ ਅਸੀਂ ਸਹੀ 8:30 ਵਜੇ ਅਸੀਂ ਸਹੀ ਜੋ ਝਾਂਕੀਆਂ ਲਾ ਦਾਂਗੇ ਤੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀ 8:30 ਵਜੇ ਪਹੁੰਚ ਜਾਓ ਬਸ।
ਸਥਾਨ?
ਸਥਾਨ ਸ੍ਰੀ ਰਾਮ ਮੰਦਿਰ ਮੂਣਕ ਰਾਮਲੀਲਾ ਗਰਾਊਂਡ।
ਤੇ ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲਣ ਦੀ ਸੰਭਾਵਨਾ?
ਇਹ ਚੱਲੂਗਾ ਜੀ, ਦੇਖੋ ਝਾਂਕੀਆਂ ਜੋ ਪ੍ਰੋਗਰਾਮ ਹੈ ਉਹ 11 ਵਜੇ ਤੱਕ ਹੈ ਜੀ। ਉਸ ਤੋਂ ਬਾਅਦ ਕੀਰਤਨ ਹੋਊਗਾ ਜੀ, ਕੀਰਤਨ ਬਾਅਦ ਕੇਕ ਕੱਟਿਆ ਜਾਊਗਾ ਜੀ ਭਗਵਾਨ ਜੀ ਦਾ।
ਠੀਕ ਹੈ ਜੀ। ਤੇ ਆਪਣੇ ਪ੍ਰਬੰਧਕ ਕਮੇਟੀ ਸਾਰੀ ਪਹੁੰਚ ਰਹੀ ਹੈ ਅੱਜ?
ਸਾਰੀ ਪ੍ਰਬੰਧਕ ਕਮੇਟੀ ਪਹੁੰਚੂਗੀ ਜੀ। ਸਾਡੇ ਪ੍ਰਧਾਨ ਜੀ, ਚੇਅਰਮੈਨ ਸਾਹਿਬ ਤੇ ਜਿੰਨੇ ਵੀ ਮੈਂਬਰ ਨੇ, ਕੈਸ਼ੀਅਰ ਸਾਹਿਬ, ਜਿੰਨੇ ਵੀ ਮੈਂਬਰ ਨੇ ਸਾਡੇ ਸਾਰੇ ਪਹੁੰਚਣਗੇ ਜੀ। ਸਾਰਿਆਂ ਦਾ ਇੱਥੇ ਸਵਾਗਤ ਹੈ ਜੀ।
ਬੰਟੀ, ਤੁਸੀਂ ਵੀ ਕਲੱਬ ਨਾਲ ਜੁੜੇ ਹੋ, ਤੁਹਾਡੇ ਫਾਦਰ ਸਾਹਿਬ ਸ੍ਰੀ ਚੰਦਰਭਾਨ ਜੀ, ਜੋ ਕਿ ਉਹਨਾਂ ਬਿਨਾਂ ਸਟੇਜ ਅੱਜ ਵੀ ਅਧੂਰੀ ਹੈ। ਲੋਕਾਂ ਦੇ ਕੰਨਾਂ 'ਚ ਉਹਨਾਂ ਦੀ ਆਵਾਜ਼ ਪੈਣ ਨਾਲ ਹੀ ਪਤਾ ਲੱਗਦਾ ਸੀ ਵੀ ਰਾਮਲੀਲਾ ਸ਼ੁਰੂ ਹੋ ਗਈ।
ਮੈਂ ਉਹਨਾਂ ਦੀ ਜੋ ਅਧੂਰੇ ਕੰਮ ਨੂੰ ਜੋ ਕੋਈ ਰਹਿ ਗਏ ਸੀ, ਮੈਂ ਉਹ ਪੂਰੇ ਕਰੂੰਗਾ।
ਠੀਕ ਹੈ ਜੀ।
ਸਟੇਜ 'ਤੇ ਉਹਨਾਂ ਵਰਗੇ ਹੀ ਅਨਾਊਂਸਮੈਂਟ ਕਰੂੰਗਾ, ਉਸ ਤਰ੍ਹਾਂ ਹੀ ਪੈਸੇ ਮਤਲਬ ਆਪਾਂ ਜੋ ਦਾਨ ਦਿੰਦੇ ਹਨ ਉਹਨਾਂ ਉਸ ਤਰ੍ਹਾਂ ਹੀ ਮੈਂ ਸਾਰੇ ਕੰਮ ਕਰੂੰਗਾ ਅਤੇ ਵੱਧ ਚੜ੍ਹ ਕੇ ਹੀ ਬਹੁਤ ਹੀ ਆਪਣੇ ਪ੍ਰਤੀਨਿਧ ਮਤਲਬ ਪਿਆਰ ਨਾਲ ਹੀ ਸਾਰਾ ਕੁਝ ਵੱਧ ਚੜ੍ਹ ਕੇ ਕੰਮ ਕਰੂੰਗਾ ਜੀ।
ਬੰਟੀ ਜੀ, ਤੁਹਾਡੇ ਫਾਦਰ ਸਾਹਿਬ ਬਹੁਤ ਸਾਲ ਪੁਰਾਣੇ ਹੀ ਲੱਗਦੇ ਨੇ ਮੈਨੂੰ ਲੱਗਦਾ, ਜੁੜੇ ਹੋਏ ਨੇ ਕਲੱਬ ਨਾਲ।
ਹਾਂ ਜੀ, 55-60 ਸਾਲ ਹੋ ਗਏ ਜੀ। ਉਸ ਤੋਂ ਮੇਰੇ ਖਿਆਲ ਪਹਿਲਾਂ ਵੀ ਹੋਣੇ ਜੀ, 55-60 ਸਾਲ ਦੇ ਜੁੜੇ ਹੋਏ ਨੇ ਜੀ ਉਹਨਾਂ।
ਵਾਹ ਜੀ ਵਾਹ।
ਉਹਨਾਂ ਨੂੰ ਮਤਲਬ ਬਹੁਤ ਹੀ ਦੁਨੀਆ ਹਾਲੇ ਵੀ ਯਾਦ ਕਰਦੀ।
ਤੇ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਆਪਾਂ ਮਨਾ ਰਹੇ ਹਾਂ ਅੱਜ।
ਹਾਂਜੀ ਹਾਂਜੀ।
ਤੁਸੀਂ ਉਹਨਾਂ ਬਾਰੇ ਪਬਲਿਕ ਨੂੰ ਕੀ ਕਹੋਗੇ, ਆਉਣ ਵਾਸਤੇ ਕਿੰਨੇ ਵਜੇ ਪਹੁੰਚਣਾ ਔਰ ਕੀ ਪ੍ਰਬੰਧ ਨੇ ਤੁਹਾਡੇ?
ਪਹਿਲਾਂ 8 ਕੁ ਵਜੇ ਦਾ ਅਸੀਂ ਉਹਨਾਂ ਨੂੰ ਸੱਦਾ, ਹੁਣ ਅਨਾਉਂਸਮੈਂਟ ਵੀ ਕਰਾਂਗੇ ਅਸੀਂ ਵੀ 8 ਕੁ ਵਜੇ ਪਹੁੰਚ ਕੇ ਆਪਣਾ ਬਹੁਤ ਹੀ ਵਧੀਆ ਰੰਗਾ ਰੰਗ ਪ੍ਰੋਗਰਾਮ ਹੈ ਜੋ ਆਪਣੇ ਬਣਾਏ ਹੋਏ ਨੇ, ਅਸੀਂ ਸੀਨ ਝਾਂਕੀਆਂ ਬਣਾਈ ਹੋਈਆਂ, ਉਹ ਬਹੁਤ ਹੀ ਦੇਖਣਯੋਗ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਵੀਡੀਓ ਦੇ ਮਾਧਿਅਮ ਨਾਲ ਸਾਰੇ ਨਗਰ ਨਿਵਾਸੀਆਂ ਨੂੰ ਮੈਸੇਜ ਲਾਇਆ ਜਾਂਦਾ ਕਿ 8 ਵਜੇ ਆਪਣਾ ਜਿਹੜਾ ਰਾਮ ਦੀ ਜੋ ਰਚਨਾ ਹੈ, ਕ੍ਰਿਸ਼ਨ ਭਗਵਾਨ ਜੀ ਦੀ ਜੋ ਰਚਨਾ ਹੈ, ਉਹ ਸ਼ੁਰੂ ਹੋ ਜਾਵੇਗੀ। ਤੇ ਬਹੁਤ ਵਧੀਆ ਤਰੀਕੇ ਨਾਲ ਪਾਤਰਾਂ ਦਾ ਮੇਕਅਪ ਚੱਲ ਰਿਹਾ ਇਸ ਟਾਈਮ। ਸਹੀ 8 ਵਜੇ ਆਪਣੇ ਪਾਤਰ ਆਪਣੇ ਆਪਣੇ ਸਥਾਨ ਗ੍ਰਹਿਣ ਕਰ ਲੈਣਗੇ। ਤੇ ਮੇਰੇ ਬੀਬੀਆਂ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਰਾਮ ਮੰਦਿਰ ਮੂਣਕ ਵਿਖੇ ਪਹੁੰਚ ਕੇ ਜੋ ਬੱਚਿਆਂ ਨੇ ਤਿਆਰੀ ਕੀਤੀ ਹੈ ਇਸ ਮੰਚ ਦੀ, ਉਹਨੂੰ ਪਹੁੰਚ ਕੇ ਤੁਸੀਂ ਸ਼ੋਭਾ ਯਾਤਰਾ ਵਧਾਓ। ਤੇ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਦੇਖੋ ਜੀ, ਜੇਲ੍ਹ ਦਾ ਜੋ ਦ੍ਰਿਸ਼ ਹੈ ਇਹ ਬਹੁਤ ਹੀ ਜਨਮ ਦਾ ਜੋ ਸਥਾਨ ਬਣਾਇਆ ਗਿਆ ਹੈ, ਬਹੁਤ ਹੀ ਦੇਖਣ ਯੋਗ ਹੈ ਜੀ।
ਹਾਂਜੀ, ਜਨਮ ਦਾ।
ਸੋ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੁਸੀਂ ਰਾਮ ਮੰਦਿਰ ਪਹੁੰਚੋ। ਇਹ ਦੇਖੋ ਜੀ, ਕਿੰਨੀ ਮਿਹਨਤ ਨਾਲ ਕਲੱਬ ਦੇ ਮੈਂਬਰਾਂ ਨੇ ਇਹ ਮਤਲਬ ਸਟੇਜ ਸਜਾਈ ਹੈ। ਹੋਰ ਵੀ ਬਹੁਤ ਝਾਕੀਆਂ ਨੇ ਜੋ ਸਥਾਨ ਅਜੇ ਮਤਲਬ ਕਿ ਖਾਲੀ ਨੇ, ਮੇਕਅਪ ਚੱਲ ਰਿਹਾ ਬੱਚਿਆਂ ਦਾ। ਤੇ ਤੁਸੀਂ ਰਾਮ ਮੰਦਿਰ ਸਾਰੇ ਪਹੁੰਚਣ ਦੀ ਖੇਚਲਾ ਕਰੋ ਜੀ। ਸਹੀ 8 ਵਜੇ ਇਹ ਪ੍ਰੋਗਰਾਮ ਸ਼ੁਰੂ ਹੋ ਜਾਊਗਾ। ਸ੍ਰੀ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਅੱਜ ਬੜੇ ਹੀ ਧੂਮਧਾਮ ਨਾਲ ਮੂਣਕ ਵਿਖੇ ਮਨਾਈ ਜਾਵੇਗੀ। ਧੰਨਵਾਦ ਜੀ।